ਮਿੰਟੂ ਜੀ, ਅਮਿਤ ਸ਼ਾਹ ਹੋਰਾਂ ਦੀ ਗੱਲ ਚੱਲ ਰਹੀ ਸੀ ਤੇ ਗੱਲ ਹੋਰ ਯਾਦ ਆਈ, ਮੇਰਠ ਦੇ ਵਿੱਚ ਇੱਕ BJP ਦੇ ਨੇਤਾ ਜੀ ਨੇ, ਨਾਮ ਹੈ ਸੰਗੀਤ ਜੀ ਉਹਨਾਂ ਦਾ, ਸੋਮ, ਸ਼ਾਹਰੁਖ ਖਾਨ ਨੂੰ ਉਹ ਕਹਿ ਰਹੇ ਨੇ ਕਿ ਭਾਈ ਇਹ ਤੇ ਸਾਡੇ ਦੇਸ਼ ਦੇ ਵਿੱਚ ਰਹਿਣ ਦੇ ਕਾਬਿਲ ਨਹੀਂ।
Sangeet Som.
ਪਰ ਉਹ ਜਿੱਦਾਂ ਦੇ ਵਿਚਾਰ ਹੈ ਨਾ, ਉਹ ਨਹੀਂ ਲੱਗਦੇ ਨਾ ਕਿ ਜਿੱਦਾਂ ਆਪਾਂ ਰੋਜ਼ ਗੱਲ ਕਰਦੇ ਹਾਂ ਕਿ ਇੱਕ ਪਾਸੇ ਨੂੰ ਲੈ ਕੇ ਜਾਣ ਦੀ ਕੋਸ਼ਿਸ਼ ਹੈ ਕਿ ਬਸ ਇੱਥੇ ਇਕੱਲੇ ਇਹੀ ਰਹਿਣੇ ਚਾਹੀਦੇ ਆ, ਹੋਰ ਕੋਈ ਨਹੀਂ ਰਹਿ ਸਕਦਾ ਇੱਥੇ।
ਸਰ, ਮੈਂ ਤੁਹਾਨੂੰ ਅਕਸਰ ਕਹਿੰਦਾ ਨਾ ਕਿ ਨਰਿੰਦਰ ਮੋਦੀ ਹੋਰਾਂ ਦੀ ਰਾਜਨੀਤੀ ਨੇ ਜਾਂ ਬੜੀ ਜਿਹੜੀ ਰਾਈਟ ਵਿੰਗ ਦੀ ਐਕਸਟਰੀਮ ਪੋਲਿਟਿਕਸ ਹੈ, ਉਸਨੇ ਇੱਕ ਤਬਕਾ ਐਸਾ ਪੈਦਾ ਕਰ ਲਿਆ।
ਹੂੰ। ਜੀ।
ਆਮ ਆਦਮੀ ਪਾਰਟੀ ਨੇ ਵੀ ਤਾਂ ਪੰਜਾਬੀਆਂ 'ਚੋਂ ਇੱਕ ਤਬਕਾ ਪੈਦਾ ਕੀਤਾ ਨਾ, ਜਿਸ ਨੂੰ ਇਹ ਅਹਿਸਾਸ ਜਤਾਇਆ ਗਿਆ ਕਿ ਤੁਹਾਡਾ 70 ਸਾਲਾਂ 'ਚ ਸਿਰਫ ਨੁਕਸਾਨ ਹੋਇਆ, ਹੁਣ ਵਾਰੀ ਹੈ ਉਸ ਨੁਕਸਾਨ ਦਾ ਬਦਲਾ ਲੈਣ ਦੀ, ਬਦਲਾਅ ਲਿਆਉਣ ਦੀ ਤੇ ਪੰਜਾਬ ਦੇ ਦਿਨ ਫੇਰਨ ਦੀ।
ਹੂੰ। ਹੂੰ। ਹੂੰ।
ਉਹ ਇੱਕ ਤਬਕਾ ਹੈ ਨਾ ਸਭ, ਉਹ ਤੁਹਾਡੇ ਤੇ ਟਰਸਟ ਕਰਦਾ ਹੈ।
ਜੀ। ਬਿਲਕੁਲ। ਹੂੰ।
ਮੈਂ ਉਹਨਾਂ ਨੂੰ ਕਦੇ ਗੁਨਾਹਗਾਰ ਕਿਹਾ ਵੀ ਨਹੀਂ ਸਾਹਿਬ, ਠੀਕ ਹੈ ਨਾ ਜੀ, ਇਹ ਹੁੰਦਾ ਹੈ।
ਹੂੰ।
ਉੱਦਾਂ ਉਹਨਾਂ ਦੀ ਜਿਹੜੀ ਰਾਜਨੀਤੀ ਸੀ ਨਾ, RSS ਜਾਂ ਕਹਿ ਲਓ ਕਿ ਹਿੰਦੂ ਮਹਾਸਭਾ, ਜਨਸੰਘ, ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਇਹ ਬੜਾ ਲੰਮਾ ਸਫ਼ਰ ਸੀ, ਬਹੁਤ ਕੁਝ ਹੋਇਆ।
ਹੂੰ।
ਜੇ ਤੁਸੀਂ RSS ਦੀ ਹਿਸਟਰੀ ਪੜ੍ਹੋਗੇ ਤਾਂ ਜਿਸ ਵੇਲੇ ਐਮਰਜੈਂਸੀ ਲਾਈ ਨਾ ਇੰਦਰਾ ਗਾਂਧੀ ਨੇ, ਉਹਨੇ ਇਹਨਾਂ ਨੂੰ ਇੱਕ ਐਸਾ ਐਸਾ ਰਸਤਾ ਖੋਲ੍ਹ ਦਿੱਤਾ ਕਿ ਫਿਰ ਇਹ ਰੱਥ ਜਿਹੜਾ ਨਫ਼ਰਤ ਦਾ ਨਾ ਰੁਕਿਆ ਨਹੀਂ।
ਹੂੰ। ਜੀ।
ਅਡਵਾਨੀ ਨੇ ਉਹਨੂੰ ਹੋਰ ਤੇਜ਼ ਭਜਾਇਆ, ਬਾਬਰੀ ਮਸਜਿਦ ਨੇ ਹੋਰ ਸਪੀਡ ਦਿੱਤੀ, ਬੰਬੇ ਦੇ ਦੰਗਿਆਂ ਨੇ, ਤੁਸੀਂ ਤਾਂ ਸ਼ਾਇਦ ਜਨਮੇ ਨਾ ਹੋ ਤਾਂ ਜਾਂ ਛੋਟੇ ਹੋਗੇ, ਉਹਨਾਂ ਨੇ ਹੋਰ ਸਪੀਡ ਦਿੱਤੀ।
ਹੂੰ। ਹੂੰ।
ਕਰਦੇ ਕਰਾਉਂਦਿਆਂ ਮਨਮੋਹਨ ਸਿੰਘ ਜਾਂ ਅਟਲ ਜੀ ਦੀ ਸਰਕਾਰ ਜਾਂ ਮਨਮੋਹਨ ਸਿੰਘ 2 ਸਰਕਾਰ, ਉਸ ਵੇਲੇ ਇਹਦੀ ਰਫ਼ਤਾਰ ਥੋੜੀ ਮੱਠੀ ਪਈ।
ਜੀ।
ਵਿੱਚ ਦੀ ਗੁਜਰਾਤ ਦੇ ਵਿੱਚ ਇਹਨੇ ਸਪੀਡ ਫਿਰ ਫੜੀ।
ਹੂੰ।
ਹੁਣ ਉਹ ਤੋਂ ਅੱਗੇ ਆ ਜਾਓਗੇ ਤਾਂ 14 ਦੇ ਵਿੱਚ ਜਦੋਂ ਨਰਿੰਦਰ ਮੋਦੀ ਸੱਤਾ ਤੇ ਆਸੀਨ ਹੁੰਦੇ ਨੇ, ਉਸ ਵੇਲੇ ਮਤਲਬ ਕੀ ਸੀ, ਇਹਨਾਂ ਨੇ ਵੀ ਇੱਕ ਸੁਪਨਾ ਦਿਖਾਇਆ ਸੀਗਾ, ਇਹ ਦੇਸ਼ ਹਿੰਦੂ ਦਾ, ਹਿੰਦੂ ਦਾ ਰਾਜ ਸਦੀਆਂ ਤੋਂ ਆਇਆ ਹੀ ਨਹੀਂ, ਹੁਣ ਵੇਲਾ ਲਿਆਓ, ਆ ਗਿਆ ਤਾਂ ਹੁਣ ਫਿਰ ਤੁਹਾਨੂੰ ਪਤਾ ਹੀ ਹੈ ਕਿ ਉਸ ਤਬਕੇ ਨੂੰ ਖੁਸ਼ ਕਰਨ ਵਾਸਤੇ ਫਿਰ ਕਦੇ ਕੁਛ, ਕਦੇ ਕੁਛ, ਕਦੇ ਕੁਛ, ਕਦੇ ਕੁਛ ਕਰੀ ਜਾਂਦੇ ਆ।
ਹੂੰ। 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 ਜੀ। ਹੂੰ। ਜੀ।
ਇਹ ਜਿਹੜਾ ਸੰਗੀਤ ਸੋਮ ਹੈ ਨਾ, ਹੁਣ ਮੈਂ ਤੁਹਾਨੂੰ ਪਿੱਛੇ ਲੈ ਚੱਲਦਾ ਥੋੜਾ।
ਹੂੰ।
ਜਦੋਂ ਮੋਦੀ ਸਰਕਾਰ ਨਹੀਂ ਸੀ ਬਣੀ, ਯੋਗੀ ਸਰਕਾਰ ਨਹੀਂ ਸੀ ਬਣੀ, ਸਰਕਾਰ ਸੀ ਅਖਿਲੇਸ਼ ਦੀ।
ਹੂੰ।
ਵੈਸਟਰਨ ਯੂਪੀ ਦੇ ਵਿੱਚ ਮੁਜ਼ੱਫਰਪੁਰ ਦੇ ਵਿੱਚ ਦੰਗੇ ਹੋਏ ਸਨ, ਜਿਹਦੇ 'ਚ ਤੁਸੀਂ ਦੇਖੋਗੇ ਉਹ ਸੀਗਾ ਜਿੱਦਾਂ ਕਹਿ ਲਓ ਕਿ ਬਣ ਗਿਆ ਮੁੱਦਾ ਜੱਟ ਵਰਸਸ ਮੁਸਲਿਮ।
ਹੂੰ।
ਐਸਾ ਫਿਰ ਉੱਥੇ ਗੋਲਬੰਦ ਕੀਤਾ ਇਹਨਾਂ ਨੇ ਸਮਾਜ ਕਿ ਗੱਲਾਂ ਹੀ ਛੱਡ ਦਿਓ, ਕਿਉਂਕਿ ਇਹਨਾਂ ਨੇ ਬਣਾ ਦਿੱਤਾ ਕਿ ਅਖਿਲੇਸ਼ ਸਰਕਾਰ ਮੁਸਲਮਾਨਾਂ ਦਾ ਪੱਖ ਪੂਰ ਰਹੀ ਹੈ।
ਜੀ।
ਠੀਕ ਹੈ ਨਾ ਜੀ, ਮੁਸਲਮਾਨਾਂ ਦਾ ਪੱਖ ਪੂਰ ਰਹੀ ਹੈ ਤੇ ਦੂਸਰੇ ਪਾਸੇ ਹਿੰਦੂਆਂ ਨਾਲ ਧੱਕਾ ਹੁੰਦਾ।
ਹੂੰ।
ਉਹ ਐਸੀ ਗੋਲਬੰਦੀ ਸੀ ਸਰ, ਪੂਰੇ ਯੂਪੀ 'ਚ ਫੈਲੀ ਉਹ।
ਹੂੰ।
ਇਹ ਸੰਗੀਤ ਸੋਮ ਉਸ ਵੇਲੇ ਦਾ ਮੋਹਰੀ ਆ।
ਹੂੰ। ਜੀ।
ਤੇ ਫਿਰ ਇਹਦੇ ਤੋਂ ਕੀ ਉਮੀਦ ਲਾਓਗੇ ਕਿ ਇਹ ਮਨੁੱਖਤਾ ਦੀ ਗੱਲ ਕਰੇਗਾ, ਇਹ ਅਨੇਕਤਾ ਮੇ ਏਕਤਾ ਦੀ ਗੱਲ ਕਰੇਗਾ?
ਹੂੰ। ਜੀ।
ਇਹ ਤੇ ਇਹੀ ਗੱਲ ਕਰੇਗਾ ਸਾਹਿਬ। ਯੋਗੀ ਜੀ ਦਾ ਮਤਲਬ ਖਾਸ ਹੱਥ ਹੈ।
ਹੂੰ।
ਇਹਦੇ ਤੋਂ ਤਾਂ ਕੇਂਦਰੀ ਮੰਤਰੀ ਹੈ ਜਿਹੜਾ ਉੱਥੋਂ ਦਾ ਬਾਲੀਅਨ, ਉਹ ਵੀ ਝੇਪ ਕਰਦਾ, ਐਡਾ ਹੈ ਬਾਹੂਬਲੀ ਹੈ ਇਹ ਬੰਦਾ।
ਹੂੰ। ਜੀ।
ਠੀਕ ਹੈ ਨਾ। ਹੁਣ ਮੈਂ ਤੁਹਾਨੂੰ ਥੋੜਾ ਜਿਹਾ ਬੈਕਗ੍ਰਾਉਂਡ ਕਨੈਕਟ ਕਰਤਾ ਕਿ ਇਹ ਬਹੁਤ ਪੁਰਾਣਾ ਖਿਡਾਰੀ ਹੈ ਉੱਥੋਂ ਦਾ।
ਹੂੰ। ਚਲੋ।
ਇਹੋ ਜਿਹੇ ਮਾਮਲੇ 'ਚ ਹੁਣ ਗਾ ਇਲੈਕਸ਼ਨ ਫੇਰ ਆ, ਯੋਗੀ ਜੀ ਨੇ ਫੇਰ ਕਿਹਾ ਹੋਣਾ ਚੱਲ ਬੱਚਾ, ਬਾਬਾ ਨਾ, ਬਾਬਾ ਜੀ ਕਹਿੰਦੇ ਉਹਨੂੰ, ਬਾਬਾ ਜੀ ਨੇ ਕਹਿਣਾ ਚੱਲ ਬੱਚਾ ਹੋ ਜਾ ਸ਼ੁਰੂ, ਮੈਂ ਤਾਂ ਦੱਬੀ ਉਹਨਾਂ ਕੰਮ, ਪੁੱਤ ਪੁੱਤ ਘੋੜਿਆ ਚੱਲ, ਤੇਰੇ 'ਚ ਬੜੇ ਹੌਸਲੇ ਆ, ਚੱਲ ਪਿਆ।
ਹੂੰ। ਹੂੰ। ਜੀ। ਬੜੇ ਹੌਸਲੇ ਹੈ। ਜੀ।
ਉਹਨੇ ਫੜ ਲਿਆ, ਉਹਨੇ ਆਖਿਆ ਕਿ ਆ ਜਿਹੜਾ ਹੈਗਾ ਜੇ ਸ਼ਾਹਰੁਖ, ਇਹ ਤੇ ਗਦਾਰ ਹੈ।
ਹੂੰ।
ਵੀ ਕਿਉਂ ਗਦਾਰ ਹੈ? ਉਹਨੇ ਆਖਿਆ ਤੁਹਾਨੂੰ ਨਹੀਂ ਪਤਾ, ਬੰਗਲਾਦੇਸ਼ ਦਾ ਇੱਕ ਬੋਲਰ ਲੈ ਲਿਆ ਨੇ ਕਿੰਨੇ ਕਰੋੜ 'ਚ, ਇਹ ਲਖਨਊ ਖੇਡਣ ਆਉਣਗੇ, ਮੈਂ ਇਹਨੂੰ ਜਹਾਜ਼ ਚੋਂ ਨਹੀਂ ਉਤਰਨ ਦੇਣਾ।
ਹੂੰ। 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 ਜੀ।
ਸਰ ਹੋ ਸਕਦਾ ਨਾਮ ਵੀ ਉਤਰਨ ਦੇਣਾ, ਸਰਕਾਰ ਆਪਦੀ ਹੈ, ਸਭ ਕੁਛ ਆਪਦਾ।
ਹੂੰ। ਬਿਲਕੁਲ।
ਕਦੇ ਕਾਫਲਾ YouTube ਤੇ ਕੱਢ ਕੇ ਦੇਖਿਓ ਇਹਦਾ, ਘੱਟੋ ਘੱਟ 50 ਤੋਂ 100 ਗੱਡੀ ਹੋਊਗੀ ਨਾਲ ਇਹ ਬੰਦੇ ਦੀ।
ਹੂੰ। ਜੀ।
ਹੋ ਸਕਦਾ ਕਰਨਾ ਕਿਸੇ ਨੇ ਕੀ ਹੈ, ਇੱਥੇ ਕ੍ਰਿਸਮਸ ਅਗਲਿਆਂ ਦੀ ਜਿਹੜੀ ਹੈ ਉਹ ਖਰਾਬ ਕਰ ਦਿੱਤੀ ਜਾਂਦੀ, ਕੀ ਹੋ ਗਿਆ?
ਹੂੰ।
ਕਿਸੇ ਦਾ ਘੱਟਾ ਤੋਂ ਇਹਨਾਂ ਨੇ ਘੱਟਾ ਚੁੱਕ ਕੇ ਉਹਦੇ ਸਿਰ 'ਚ ਪਾਇਆ, ਕੁਛ ਵੀ ਨਹੀਂ ਹੋਇਆ।
ਹੂੰ। ਜੀ।
ਹੁਣ ਜਿਹੜੀ ਗੱਲ ਹੈ ਨਾ ਕਿ ਇਹ IPL ਦੀ, ਇਹਦੇ ਵਿੱਚ ਵੀ ਗਾਂਹ ਝੋਲ ਆ।
ਹੂੰ।
ਯੋਗੀ ਬਾਬਾ ਦੀ ਅੱਜ ਕੱਲ੍ਹ ਅਮਿਤ ਸ਼ਾਹ ਦੇ ਨਾਲ ਜਿੱਦਾਂ ਦੀ ਹੈਗੀ ਸਭ ਨੂੰ ਪਤਾ।
ਹੂੰ।
ਇਹ ਯੋਗੀ ਬਾਬਾ ਦਾ ਕੀ ਇਨਡਾਇਰੈਕਟਲੀ ਵਿਰੋਧ, ਕਿਉਂਕਿ ਕ੍ਰਿਕਟ ਜੈ ਸ਼ਾਹ ਕੋਲ ਹੈ, ਕਿਤੇ ਉਧਰ ਤੇ ਨਹੀਂ ਲਿੰਕ ਜੁੜਦੇ।
ਹੂੰ। ਜੀ।
ਤੇ ਜਿੱਥੋਂ ਤੱਕ ਸਵਾਲ ਹੈ ਨਾ ਗੱਦਾਰ ਦਾ ਜਾਂ ਫਲਾਂ ਦਾ, ਇਹਨੂੰ ਮੈਂ ਦਰਖਾਸਤ ਕਰਦਾ ਕਿਤੇ ਵੇਲ ਮਿਲੇ, ਦੇਬੀ ਦਾ ਇੱਕ ਗੀਤ ਸੀ, ਮਿੱਤਰਾਂ ਕੋਲ ਤੇਰੀ ਯਾਦ ਪਈ ਕਿਤੇ ਲੰਘਦੀ ਵੜਦੀ ਲੈ ਜਾਵੀਂ।
ਲੈ ਜਾਵੀਂ, ਬਿਲਕੁਲ।
ਠੀਕ ਹੈ ਨਾ, ਵੀ ਜੇ ਕਿਤੇ ਸਮਾਂ ਮਿਲੇ ਨਾ ਤੇ ਇਤਿਹਾਸ ਦੀ ਕਿਤਾਬ ਪਈ ਹੋਊਗੀ ਕੋਈ ਨਾ ਕੋਈ, ਪੜ੍ਹ ਲਈ, ਪਤਾ ਲੱਗ ਜੂ ਕਿ ਜਿਨ੍ਹਾਂ ਨੂੰ ਤੂੰ ਆਈਡੀਅਲ ਮੰਨਦਾ ਉਹ ਗਦਾਰ ਸਨ ਕਿ ਸ਼ਾਹਰੁਖ ਖਾਨ ਦੇ ਵਡੇਰੇ ਗਦਾਰ ਸਨ।
ਹੂੰ। ਜੀ।
ਪੜ੍ਹ ਲਈ ਇਤਿਹਾਸ ਕਿ 1927 ਚ ਜੰਮਿਆ
ਹੂੰ।
ਇਹ ਜਿਹੜਾ ਮੀਰ ਤਾਜ ਮੁਹੰਮਦ ਖਾਨ ਸੀ, ਇਹਦਾ ਪਿਓ, ਉਹ 16 ਸਾਲ ਦੀ ਉਮਰ ਦੇ ਵਿੱਚ ਖਾਨ ਅਬਦੁਲ ਗਫਾਰ ਖਾਨ ਦੇ ਅੰਦੋਲਨ ਨਾਲ ਜੁੜਿਆ, ਕਈ ਵਾਰ ਜੇਲ੍ਹ 'ਚ ਆਇਆ, ਕਈ ਵਾਰ ਜੇਲ੍ਹ 'ਚੋਂ ਨਿਕਲਿਆ।
ਹੂੰ।
ਪਾਕਿਸਤਾਨ ਬਣਿਆ ਤਾਂ ਉਹਨਾਂ ਨੇ ਬੈਨ ਕਰਤੇ ਸੀ ਇਹ ਸਾਰੇ।
ਹੂੰ।
ਇਸੇ ਕਰਕੇ ਉਹ ਫਿਰ ਦਿੱਲੀ ਆ ਕੇ ਕਾਨੂੰਨ ਦੀ ਪੜ੍ਹਾਈ ਕਰਦਾ।
ਜੀ।
ਫਿਰ ਦੇਸ਼ ਦਾ ਵਫਾਦਾਰ ਕੌਣ ਹੋਇਆ ਸਾਹਿਬ, ਜਿਹੜਾ 16 ਸਾਲ ਦੀ ਉਮਰ ਦੇ ਵਿੱਚ
ਹੂੰ। ਸੰਘਰਸ਼ਾਂ 'ਚ ਕੁੱਦ ਪਿਆ ਜਿਹੜਾ ਹੈ।
ਸੰਘਰਸ਼ਾਂ 'ਚ ਕੁੱਦ ਪਿਆ? ਗੱਦਾਰ ਕੌਣ ਹੋਇਆ ਬਈ? ਹੈਂ,
ਹੂੰ, ਫੇਰ ਮੈਨੂੰ ਦੱਸੋ ਇਹ ਗੱਦਾਰ ਤੇ ਕੌਣ ਹੈ?
ਜਿਹਦਾ ਮੁੰਡਾ ਅੱਜ ਵੀ ਇਸ ਦੇਸ਼ ਦਾ ਚੋਟੀ ਦੇ ਟੈਕਸ ਪੇਅਰਾਂ ਚੋਂ ਇੱਕ ਆ, ਪਤਾ ਨਹੀਂ ਕਿੰਨੇ ਲੋਕਾਂ ਨੂੰ ਰੁਜ਼ਗਾਰ ਦੇ ਦਿੰਦਾ, ਤੁਹਾਡੇ ਵਾਂਗੂ ਨਫ਼ਰਤ ਹੀ ਨਹੀਂ ਫੈਲਾਉਂਦਾ ਉਹ, ਪਿਆਰ ਵੰਡਣ ਵਾਲਾ ਇਨਸਾਨ ਹੈ।
ਹੂੰ। ਜੀ। ਹੂੰ।
ਹਾਂ, ਗਲਤੀਆਂ ਸਾਰਿਆਂ ਤੋਂ ਹੁੰਦੀਆਂ ਨੇ, ਕਮੀਆਂ ਪੇਸ਼ੀਆਂ ਸਾਰਿਆਂ ਤੋਂ ਹੁੰਦੀਆਂ। ਤੇ ਗੱਲ ਇਹ ਆ ਕਿ ਇੱਕ ਇੰਟਰਸਟਿੰਗ ਕਹਾਣੀ ਹੋਰ ਸੁਣਾ ਦਿਆਂ ਤੁਹਾਨੂੰ ਤਾਜ ਮੀਰ ਮੁਹੰਮਦ ਖਾਨ ਦੀ।
ਜੀ। ਹੂੰ।
ਮੀਰ ਤਾਜ ਮੁਹੰਮਦ ਖਾਨ ਸੀ ਜਿਹੜਾ ਇਹਦਾ ਪਿਤਾ, ਉਹ ਇਲੈਕਸ਼ਨ ਲੜਿਆ ਸੀਗਾ ਸ਼ਾਇਦ ਗੁੜਗਾਵਾਂ ਤੋਂ, ਸ਼ਾਹਰੁਖ ਖਾਨ ਦਾ ਪਿਤਾ ਆਜ਼ਾਦੀ ਘੁਲਾਟੀਆ।
ਹੂੰ। ਜੀ।
ਜਿਹੜਾ ਉਹਦਾ ਮੁਕਾਬਲੇਬਾਜ਼ ਸੀ ਉਹ ਆਮਿਰ ਖਾਨ ਦਾ ਪੜਦਾਦਾ ਸੀ, ਮੌਲਾਨਾ ਅਬਦੁਲ ਕਲਾਮ ਆਜ਼ਾਦ ਪੜਦਾਦਾ ਲੱਗਦਾ ਸੀ।
ਕਿਆ ਬਾਤ ਹੈ। ਹੂੰ।
ਸਰ, ਸ਼ਾਹਰੁਖ ਖਾਨ ਦੇ ਪਿਓ ਨੂੰ ਪਤਾ ਕਿੰਨੀਆਂ ਵੋਟਾਂ ਪਈਆਂ? ਜ਼ੀਰੋ। ਅੱਜ ਤੱਕ ਦਾ ਰਿਕਾਰਡ ਹੈ
ਕਿਆ ਹੈਰਾਨ ਕਰਨ ਵਾਲੀ ਗੱਲ।
ਜ਼ੀਰੋ।
ਹੂੰ।
ਸੈਕੰਡ ਨੰਬਰ ਤੇ ਸਨ ਸ਼ਾਇਦ ਜਨਸੰਘ ਦੇ ਮੂਲ ਚੰਦ।
ਜੀ।
ਮੌਲਾਨਾ ਜੀ ਨੂੰ ਵੋਟਾਂ ਪਈਆਂ ਸਨ 1,91,000 ਤੇ ਉਹਨਾਂ ਨੂੰ ਮਤਲਬ ਮੂਲ ਚੰਦ ਜੀ ਨੂੰ ਪਈਆਂ ਸਨ ਕੋਈ ਸ਼ਾਇਦ 90-95 ਹਜ਼ਾਰ, ਇਹਨਾਂ ਨੂੰ ਜ਼ੀਰੋ ਵੋਟ ਪਈ ਸੀ ਤੀਜੇ ਨੰਬਰ ਤੇ।
ਹੂੰ। ਵੈਸੇ ਹੈਰਾਨ ਕਰਦੀ ਗੱਲ ਹੈ ਨਾ, ਕਦੇ ਤਾਂ ਗਲਤੀ ਨਾਲ ਵੀ ਪੈ ਜਾਂਦੀ ਕਿਸੇ ਤੋਂ।
ਇੰਟਰਸਟਿੰਗ ਹੈ, ਹਿਸਟਰੀ 'ਚ ਜਦੋਂ ਜਾਓਗੇ ਤੁਸੀਂ ਸਰ, ਇਹਨਾਂ ਦੀ ਦਿੱਕਤ ਇਹ ਨਾ, ਹਿਸਟਰੀ ਪੜ੍ਹਦੇ ਨਹੀਂ, WhatsApp ਪੜ੍ਹਦੇ ਆ, ਠੀਕ ਹੈ ਨਾ ਜੀ?
ਜੀ।
ਇਹ ਦਿੱਕਤ ਆ, ਇਹ ਪ੍ਰੋਬਲਮ ਆ।
ਹੂੰ।
ਸੋ ਗੱਲ ਇਹ ਆ ਕਿ ਕਹਿ ਦੇਣਾ ਬੜਾ ਸੌਖਾ ਹੁੰਦਾ, ਹੋ ਸਕਦਾ ਆਪਾਂ ਨੂੰ ਵੀ ਥੱਲੇ ਆ ਕੇ ਕੋਈ ਗੱਦਾਰ ਕਹਿ ਦੇਵੇ, ਕੋਈ ਕੁਝ ਕਹਿ ਦੇਵੇ।
ਹੂੰ। ਹੂੰ।
ਕਹਿਣ 'ਚ ਕੁਝ ਨਹੀਂ ਹੁੰਦਾ, ਉਹਨਾਂ ਦੀ ਰਾਜਨੀਤੀ ਆ, ਰਾਜਨੀਤੀ ਦੀ ਡਿਮਾਂਡ ਹੀ ਇਹੋ ਜਿਹੀ ਆ।
ਹੂੰ।
ਤੇ ਨਾ ਹੀ ਕਦੇ ਉਮੀਦ ਰੱਖਿਓ ਕਿ ਸੰਗੀਤ ਸੋਮ ਹੋਰੀਂ ਬਈ ਇਹ ਕਹਿਣਗੇ ਕਿ ਬਈ ਇਹ ਸੰਸਾਰ ਸਾਰਾ ਇੱਕ ਹੈ ਜੀ, ਇਨਸਾਨ ਇੱਕੋ ਜਿਹਾ ਜੀ।
<laughs> ਜੀ ਜੀ।
ਨਾ ਨਾ ਨਾ, ਇਹਨਾਂ ਦੇ ਹੈ ਨਹੀਂ ਇਹ ਮੱਤ 'ਚ।